ਬਸ ਰੱਜੀ ਤੇ ਹੀ ਲੈ ਜਾ, ਮੈਨੂੰ ਨਹੀਂ ਲੋੜ ਮਠਿਆਈ ਦੀ।
ਤੂੰ ਧੱਕੇ ਜਿਹੜਾ ਮਾਰ, ਸਾਡੀ ਬਹੂ ਹੀ ਸੀ ਜਿਹੜੀ ਤੂੰ ਗੁੱਤਨੀ ਜੀ ਪੱਟ ਕੇ ਉੱਡ ਜੂਆਂ ਤੇਰੀ।
ਖੜ ਜਾ, ਨਹੀਂ ਮੈਨੂੰ ਲੱਗਦਾ ਤੇਰੀ ਨੂੰਹ ਵਾਲੀ ਸੇਵਾ ਮੈਂ ਕਰਤੀ। ਕੰਜਰ ਗਏ, ਅੱਜ ਮੈਂ ਤੈਨੂੰ ਦਿੰਨੀ ਆ ਲੰਬਰਦਾਰੀ ਲੋਚੜੀ ਕਿਸੇ। ਆ ਜਾ, ਚਾਹ ਬਣਾਉਣੀ ਆ, ਖੜ ਜਾ ਤਾਈ, ਨੀ ਖੜ ਜਾ ਤਾਈ, ਨੀ ਖੜ ਜਾ। ਮੈਂ ਤੈਨੂੰ ਕੀ ਕਹੀ ਜਾਂਦੀ? ਆ ਜਾ, ਚਾਹ ਬਣਾ ਕੇ ਲੌਂਗ ਲੈ ਕੇ ਮੈਂ ਲੌਂਗ ਲੈ ਕੇ ਚਾਹ ਬਣਾਈ, ਆ ਜਾ। ਮੈਂ ਮੈਂ ਚਾਹ ਪਿਆ ਕੇ ਕਰੂੰ ਤੈਨੂੰ, ਆ ਜਾ, ਆ ਜਾ।
ਮੁੜ ਜਾ, ਮੁੜ ਜਾ, ਮੁੜ ਜਾ, ਮੁੜ ਜਾ।
ਮਠਿਆਈ ਤੇਰੀ ਤੇ ਚਾਹ ਮੇਰੀ। ਮਰਤਾ ਤਾਈ, ਨੀ ਮਰਤਾ।
ਹਾਏ ਹਾਏ, ਨੀ ਭੈਣੇ, ਅਮਨ ਤਾਂ ਬਾਹਲੀ ਪਰ ਚਿੱਟੀ ਐ, ਐਡੀ ਭੈੜੀ। ਮੈਂ ਤਾਂ ਬੋਕਰਾਂ ਨਾਲ ਕੁੱਟੀ ਦਿੱਤਾ ਨ ਪੁੱਤਰੀ ਨੇ ਜਾਬ ਚੜੀ।
ਕੀ ਹੋ ਗਿਆ ਬੇਬੇ?
ਹਾਏ ਹਾਏ, ਨੀ ਜੱਸੀ, ਕੀ ਦੱਸਾਂ ਤੈਨੂੰ ਭੈਣੇ।
ਹਾਂ,
ਹਾਏ ਹਾਏ, ਮੈਂ ਤਾਂ ਮ, ਕਾਹਦੀ ਮਠਿਆਈ ਦੇਣਗੀ, ਮੈਂ ਤਾਂ ਦੇ ਕੇ ਨਹੀਂ ਆਈ, ਪੁੱਠੀ ਮੁੜ ਆਈ।
ਨਾ ਕੀ ਕਹਿੰਦੀ
ਮੈਂ ਤਾਂ ਮਗਰ ਹੀ ਪੈ ਗਈ ਬੋਕਰ ਲੈ ਕੇ।
ਹੈ? ਦੇਖ ਵੇਖ ਦੇਖ ਲੈ, ਐਂ ਕਰਦੀ ਆ।
ਹਾਂ, ਹੱਲਿਆ ਵਾਂਗੂ ਕਹਿੰਦੀ ਕਿ ਤੇਰੀ ਨੂੰਹ ਚ ਖੋਟ ਹੈਗਾ, ਕਹਿੰਦੀ ਮੇਰੇ ਚ ਨਹੀਂ ਹੈਗਾ।
ਕਹੇ ਮੇਰੀ ਨੂੰਹ ਚ ਖੋਟ ਆ, ਮੈਂ ਤਾਂ ਤੈਨੂੰ ਮਠਿਆਈ ਦੇਣ ਆਈ ਆ, ਫਿਰ ਮੇਰੇ ਕੋਲ ਇੰਨੀ ਚਾਰੇ ਚੱਕ ਕੇ ਮਗਰ।
ਮੈਂ ਤਾਂ ਮੈਂ ਫਿਰ ਲੜ ਪਈ, ਮੈਂ ਕਿਹਾ ਨਹੀਂ ਤਾਂ ਤੂੰ ਸਾਡੀ ਕੌਲੀ ਦੱਬ ਗਈ ਖੰਡ ਵਾਲੀ। ਮੈਨੂੰ ਕਹਿੰਦੀ ਬਾਟੀ ਦੇ ਜਾ ਕੇ ਮਠਿਆਈ ਮੈਂ ਫੜਾ ਆਊਂ ਬਾਟੀ ਤੁਹਾਡੀ।
ਹਾਂ ਫਿਰ ਹੋਰ ਦੇ ਜਾ ਤੈਨੂੰ ਬਾਟੀ, ਪਹਿਲਾਂ ਵਾਲੀ ਕੌਲੀ ਤਾਂ ਮੋੜੀ ਨੀ।
ਮੈਂ ਕਿਹਾ ਸਾਡੀ ਹਾਂ ਪਹਿਲਾਂ ਕੌਲੀ ਨੀ ਮੋੜੀ ਤੂੰ ਸਾਡੀ, ਨਾ ਖੰਡ ਮੋੜੀ ਐ। ਨਾ ਮੈਂ ਨਾ ਕਵੇ ਤੂੰ ਜੱਸੀ ਨਾਲ ਲੜ ਪਈ।
ਬੇਬੇ ਤੂੰ ਮੈਨੂੰ ਐਂ ਦੱਸ, ਕਿਵੇਂ ਕਹਿੰਦੀ ਸੀਗੀ? ਮਾੜਾ ਜਿਹਾ ਨਰਮਾਈ ਨਾਲ ਬੋਲੀ ਕਿ ਤੇਰੇ ਨਾਲ ਵੱਧ ਘੱਟ ਜ਼ਿਆਦੇ ਬੋਲੀ ਆ?
ਵੱਧ ਘੱਟ ਕਿਹੜੀ ਨਰਵਾਈ, ਉਹ ਤਾਂ ਮੇਰੇ ਮਗਰ ਬੋਕਰਾ ਲੈ ਕੇ ਪੈ ਗਈ, ਬੋਕਰਾ ਨਾਲ ਕੁੱਟਿਆ ਮੈਨੂੰ ਉੱਥੇ ਬੀਹੀ ਚ, ਕੋਈ ਛਡਾਉਣ ਵਾਲਾ ਵੀ ਨਾ।
ਹਾਂ ਅੱਛਾ, ਆਹ ਕਰਤੂਤ ਕੀਤੀ ਹੈ ਉਹਨੇ।
ਹਾਂ
ਦੇਖ ਲੈ, ਵੱਡੇ ਛੋਟੇ ਨੂੰ ਵੀ ਨੀ ਦੇਖਦੀ। ਬੇਬੇ ਧਰ ਇੱਥੇ ਮਠਿਆਈ ਜੀ।
ਜੱਸੀ, ਤੂੰ ਬਸ ਰਹਿਣ ਦੇ, ਗੱਲ ਛਪਾ ਦੇ,
ਰਹਿਣ ਰੂਣ ਦਾ ਨੀ ਬੇਬੇ, ਮੇਰਾ ਤਾਂ ਨਾ ਪਹਿਲੀ ਮੱਥਾ ਠਣਕੀ ਜਾਂਦਾ ਸੀ ਵੀ ਤੂੰ ਕੱਲੀ ਜਾਨੀ ਆਗੀ। ਚੱਲ ਮੈਨੂੰ ਆਏ ਸੀ ਮਾਂ, ਫਿਰ ਮੈਨੂੰ ਤੇ ਜੜ ਚ ਬਾਹਲਾ ਅਰਖ ਲੜਾਈ ਵੱਧ ਜੂ।
ਆਪਣੇ ਬੰਦੇ ਦੀ ਲੜਾਈ ਪੈ ਜੂਗੀ।
ਤੂੰ ਬੇਬੇ ਧਰ ਇੱਥੇ ਆ ਬਾਟੀ ਜੀ ਤੇ ਚੱਲ ਇਹਨਾਂ ਦੇਖ ਆਈਏ ਦੋ ਤਾਂ ਐਂ ਤੈਨੂੰ ਮੂੰਹ ਹੀ ਪੈ ਗਿਆ ਫਿਰ।
ਚੱਲ ਫਿਰ ਆ ਜਾ, ਚੰਗਾ ਆ ਜਾ, ਆ ਜਾ।
ਲੈ ਕਿਵੇਂ ਲੱਗ ਜਾਂਦੀ ਹੈ ਲੜਨ ਕੁੱਟਣ, ਇਹਨੂੰ ਕੋਈ ਹੈ ਹੀ ਨਹੀਂ ਇਹਦਾ ਮੂੰਹ ਮੋੜਨ ਵਾਲਾ।
ਮੈਂ ਤਾਂ ਕਹਿੰਦੀ ਕੋਈ ਸੋਟੀ ਲੈ ਚੱਲ।
ਤੂੰ ਆ ਜਾ ਬੇਬੇ, ਸੋਟੀ ਸੂਟੀ ਨੂੰ ਕੀ ਆ, ਫੜ ਕੇ ਐਂ ਲੈ ਲਾਂਗੇ ਤਾਂ ਆਪਾਂ ਦੋ ਜਣੀਆਂ, ਉਹ ਕੱਲੀ ਆ, ਐਡੀ ਕਿਹੜੀ ਗੱਲ ਹੈਗੀ।
ਚੱਲ ਫਿਰ ਚੰਗਾ।
ਮੈਂ ਤਾਂ ਉਹੀ ਨਾ ਬੇਬੇ ਤੇਰੇ ਹੱਥ ਲਾਉਣ ਦੇਵਾਂ ਕਿਸੇ ਨੂੰ, ਨਾਲੇ ਮੈਂ ਤੈਨੂੰ ਸੱਸ ਨਹੀਂ ਸਮਝਦੀ, ਮੈਂ ਤਾਂ ਤੈਨੂੰ ਮਾਵਾਂ ਨਾਲੋਂ ਵੱਧ ਸਮਝਦੀ ਆ। ਇਹਦੀ ਹਿੰਮਤ ਕਿਵੇਂ ਹੋਈ? ਲੈ ਹੈ ਦੇਖ ਫਿਰ ਉਹੀ ਗੱਲ, ਸੜੀ ਜਨਾਨੀ ਚੱਕ ਕੇ ਬੋਕਰਾਂ ਲੱਗ ਗਈ। ਲੈ
ਮੈਂ ਵੀ ਆਖਾਂ, ਮੈਂ ਕਿਹਾ ਮੇਰੀ ਜੱਸੀ ਦਾ ਵਿਚਾਰੀ ਸਾਰਾ ਦਿਨ ਮੈਨੂੰ ਮਾਂ ਮਾਂ ਕਰਦੀ ਹੈਗੀ, ਹੈਂ ਤੂੰ ਮੈਨੂੰ ਬੋਕਰਾ ਨਾ ਕੁੱਟਿਆ। ਮੈਂ ਕਿਹਾ ਮੈਂ ਜੱਸੀ ਨੂੰ ਲਿਆ ਨਹੀਂ ਸੱਦ ਕੇ ਐ ਤਾਂ ਮੈਨੂੰ ਕਹਿ ਕੇ ਵੀ ਆਈ ਐ।
ਇਹ ਪੰਗੇ ਲੈਣੋਂ ਹਟਦੀ ਨਹੀਂ ਹੈਗੀ। ਤੂੰ ਬੇਬੇ ਆ ਜਾ, ਚੱਕਵੇਂ ਜੇ ਪੈਰੀ ਹੋ ਜਾ ਫਿਰ।
ਚੱਲ ਚੱਲ ਪਾ ਚੱਲ।
ਹੁਣ ਕੀ ਹੋ ਗਿਆ ਤੈਨੂੰ?
ਓਏ ਮੈਂ ਓਏ ਮੈਨੂੰ ਐਂ ਤਾਂ ਦੱਸ ਦੇ ਵੀ ਤਾਈ ਮਠਿਆਈ ਕਿਉਂ ਲੈ ਕੇ ਆਈ ਸੀ?
ਹੂੰ ਤੂੰ ਗੱਲ ਕਰੇ ਸਿੱਧੇ ਮੂੰਹ ਤਾਂ ਤੈਨੂੰ ਦੱਸਾਂ, ਤੂੰ ਗੱਲ ਤਾਂ ਕਰਦਾ ਨਹੀਂ ਮੇਰੇ ਨਾਲ ਕੋਈ।
ਓਏ ਤੂੰ ਆਪ ਹੀ ਤਾਂ ਵੀ ਰਹਿਨੀ ਐ, ਚੱਲ ਦੱਸ ਗੱਲ ਕੀ ਐ, ਚੱਲ ਅਗਲੇ ਨੂੰ ਵਧਾਈ ਦੇ ਦਿਆਂਗੇ, ਕੋਈ ਖੁਸ਼ੀ ਦੀ ਗੱਲ ਹੀ ਹੋਊ।
ਉਹ ਤਾਂ ਜੱਸੀ ਦੀ ਸੱਸ ਦਾ ਭਾਣਜਾ ਗਾ, ਉਹਨਾਂ ਉਹਦੀ ਨੂੰਹ ਕੋਲੇ
ਹਾਂ ਅੱਛਾ।
ਦਸ ਸਾਲਾਂ ਬਾਅਦ ਮੁੰਡਾ ਹੋਇਆਗਾ।
ਅੱਛਾ, ਉਹਦੇ ਕਰਕੇ ਆਈ ਸੀ।
ਹਾਂ, ਉਹਦੇ ਕਰਕੇ ਸੀ।
ਚਲੋ ਵਧੀਆ ਗੱਲ ਐ, ਤਾਂ ਬਈ ਚੰਗਾ ਹੋਇਆ।
ਬਾਬਾ ਤਾਂ ਕਰਨੀ ਵਾਲਾ ਗਾ ਉਹ।
ਓਏ ਬਾਬਾ ਕਿਹੜਾ ਕਰਨੀ ਵਾਲਾ, ਬਾਬੇ ਤਾਂ ਤੁੱਕੇ ਲਾਉਂਦੇ ਹੁੰਦੇ ਹੈਗੇ।
ਵੇ ਤੁੱਕੇ ਤਾਂ ਲਾਉਂਦੇ ਆ, ਮੁੰਡੇ ਤਾਂ ਨਹੀਂ ਲਾਉਂਦੇਗੇ। ਮੁੰਡਾ ਦੇਖ ਲੈ ਦਸ ਸਾਲਾਂ ਬਾਅਦ ਹੋਇਆ ਪੂਰੇ।
ਓਏ ਦਾ ਮ- ਬਾਬੇ ਨੇ ਕੀ ਕਹਾਂ ਦੀ ਮੁੰਡਾ ਰਾਤੋਂ ਰਾਤ ਪੈਦਾ ਕਰਤਾ, ਉਹੀ ਮਗਰ ਲੱਗੀ ਜਾਨੀ ਐ। ਅੱਛਾ, ਤਾਈ ਦੀ ਗੱਲ ਸੁਣ ਕੇ ਤੂੰ ਉਹਦੇ ਤੋਂ ਤਬੀਤ ਕਰਾਉਣ ਤੁਰਦੀ ਸੀ ਹੈਂ?
ਵੇ ਐਂ ਤਾਂ ਉਹਦਾ ਧਾਗਾ ਚੱਲ ਜਾਂਦਾ, ਐਂ ਤਾਂ ਮੈਨੂੰ ਪਤਾ ਹੈਗਾ।
ਓਏ ਧਾਗਾ ਨਹੀਂ ਚੱਲਦਾ ਹੁੰਦਾ, ਉਹਨਾਂ ਦੇ ਤੁੱਕੇ ਚੱਲਦੇ ਤੁੱਕੇ। ਤੇਰੇ ਵਰਗੀਆਂ ਮੂਰਖ ਜਨਾਨੀਆਂ ਉਹਨਾਂ ਦੇ ਮਗਰ ਲੱਗ ਜਾਂਦੀਆਂ ਹੈਗੀਆਂ।
ਤੂੰ ਸਿੱਧਾ ਕਹਿ ਦੇ ਵੀ ਮੈਂ ਤਾਂ ਜਾਣੀ ਨਹੀਂ ਹੈਗਾ ਗਾ।
ਓਏ ਮੈਂ ਨਾ ਤਾਂ ਆਪ ਜਾਵਾਂ ਨਾ ਤੈਨੂੰ ਜਾਣ ਦੇਵਾਂ। ਚਾਹ ਬਣਾ ਦੇ ਮੇਰੇ ਵਾਸਤੇ।
ਐਂ ਤਾਂ ਕਿਵੇਂ ਰੋਕ ਲੇਗਾ ਤੂੰ ਮੈਨੂੰ? ਤੈਨੂੰ ਕੀ ਪਤਾ ਲੱਗੂ ਡੱਡਾਂ ਕਿਹੜੇ ਵੇਲੇ ਪਾਣੀ ਪੀਂਦਾ। ਜਾ ਕੇ ਮੈਂ ਵੀ ਦਿਖਾਉਂਗੀ ਕੋਈ ਨਾ।
ਆ ਜਾ ਨੀ ਬੇਬੇ, ਹੈ ਨੀ ਬੇਬੇ, ਮੈਂ ਤਾਂ ਤੈਨੂੰ ਐਂ ਕਹਿਨੀ ਆ, ਤੂੰ ਤਾਂ ਇਹਨੂੰ ਲਾ ਲਈ ਜੈਵਲੜੀ ਨੂੰ ਗੱਲੀ, ਤੇ ਮੈਂ ਤਾਂ ਨਾ ਫੜ ਕੇ ਫਿਰ ਇਹਦੀ ਢੂਹੀ ਢੂਹੀ ਭੰਨੂ।
ਹਾਂ। ਹਾਂ, ਤੂੰ ਐ ਕਰੀ, ਤੂੰ ਉਹਦੀਆਂ ਬਾਹਾਂ ਫੜ ਲਈ।
ਚੱਲ ਚੰਗਾ, ਮੈਨੂੰ ਆਇਆ ਤੇਰੇ ਨਾਲ ਸੱਟ ਫੇਟ ਮਾਰੇ ਤਾਂ ਬਾਹਲੀ ਹਕਾਰੀ ਐ।
ਫਿਰ ਜੇ ਤੂੰ ਉਹਦੀਆਂ ਬਾਹਾਂ ਫੜ ਲਈ, ਐ ਕਿਵੇਂ ਮੇਰੇ ਸੱਟ ਮਾਰ ਜੂ? ਮੈਂ ਉਹਨੂੰ ਬੋਕਰਾਂ ਨਾਲ ਕੁੱਟੂ, ਉਹ ਸਾਮੀ ਬੋਕਰ ਨਾਲ ਹੀ ਕੁੱਟਣਾ ਜਿਹੜੇ ਨਾਲ ਮੈਨੂੰ ਕੁੱਟਿਆ ਸੀ ਉਹਨੇ।
ਚੱਲ ਠੀਕ ਆ, ਤੂੰ ਤਾਂ ਆਪਦੀ ਬੀੜੀ ਲਾ, ਦੇਖੀ ਜਾਊ।
ਹਾਂ, ਤੇ ਐ ਕਰੀ, ਤੂੰ ਆਪਣੇ ਮੁੰਡੇ ਨੂੰ ਨਾ ਦੱਸੀ ਵੀ ਆਪਾਂ ਉਹਦੇ ਨਾਲ ਲੜ ਪਈਆਂ ਮੰਨਾ।
ਆ ਮੈਂ ਕਿੱਥੋਂ ਦੱਸਦੀ ਆ ਬੇਬੇ, ਪਤਾ ਨਹੀਂ ਕਿੱਥੋਂ ਕੰਜਰੀ ਆਪ ਹੀ ਦੱਸ ਦਿੰਦੀ ਆ ਕਿੱਥੋਂ।
ਹਾਂ,
ਉਹਦੇ ਸਾਡੀ ਦੋਨਾਂ ਜੀਆਂ ਦੀ ਲੜਾਈ ਪਵਾਤੀ, ਤੂੰ ਤਾਂ ਹੈ ਨਹੀਂ ਸੀ ਘਰੇ।
ਇੰਦਰ ਤਾਂ ਬੋਲਦਾ ਨਹੀਂ, ਉਹ ਤਾਂ ਨਰਮ ਹੈਗਾ, ਤੇ ਆਪਣੇ ਮੁੰਡੇ ਦਾ ਸੁਭਾਅ ਭੈੜਾ ਹੈ।
ਸਾਰਾ ਦਿਨ ਤਾਂ ਕੌਲੇ ਕੱਛਦੀ ਫਿਰਦੀ ਆ, ਉਹ ਹੱਲ ਹੱਲ ਕਰਦੀ ਫਿਰਦੀ ਆ, ਤੈਨੂੰ ਪਤਾ ਇਹਦੀ ਜੀਭ ਕਿੱਥੇ ਰਹਿੰਦੀ ਆ।
ਹਾਂ, ਨਹੀਂ ਉਹ ਇੰਦਰ ਨਰਮ ਹੈ, ਉਹ ਤਾਂ ਡਰਦੀ ਨਹੀਂ ਤਾਂ ਫਿਰਦੀ ਰਹਿੰਦੀ ਹਲ ਹਲ ਕਰਦੀ, ਜੋ ਭੈੜਾ ਹੋਵੇ ਤਾਂ ਕਾਹਨੂੰ ਕਰੇ
ਚੱਲ ਕੋਈ ਨੀ ਬੇਬੇ, ਅੱਜ ਤੋਂ ਬਾਅਦ ਮੈਨੂੰ ਨੀ ਲੱਗਦਾ ਇਹ ਆਪਣੇ ਨਾਲ ਪੰਗਾ ਲਊਗੀ। ਅੱਜ ਤਾਂ ਇਹਦੀ ਇਹੋ ਜਿਹੀ ਰੇਲ ਬਣਾਵਾਂਗੇ ਨਾ ਜਿਹੜੀ ਇਹ ਹੱਥ ਧਰ ਧਰ ਕੇ ਰੋਵੇ ਸੱਟਾਂ ਤੇ।
ਨਾ। ਚੂਲੇ ਹੀ ਚੂਲੇ ਕੁੱਟ ਗਏ ਉਹਦੇ।
ਹਾਂ, ਆ ਕੌਲੇ ਜਿਹੇ ਕੱਛਣਾ, ਹਾਂ ਊਂ ਤੁਰੀ ਫਿਰੂਗੀ ਹੱਲ ਹੱਲ ਕਰਦੀ।
ਚੱਲ ਉਹਦੇ ਸਾਹਮਣੇ ਬੋਕਰ ਨਾ ਕੁੱਟਾਂਗੇ।
ਲੈ ਪੈ ਗਿਆ ਹੁਣ ਲੰਮੀਆਂ ਤਾਣ ਕੇ, ਉਦੋਂ ਦੇ ਨੇ ਅੱਗ ਮਚਾਈ ਸੀ। ਮੈਨੂੰ ਲੱਗਦਾ ਜੱਸੀ ਦੇ ਸੁਪਨੇ ਦੇਖੀ ਜਾਂਦਾ। ਲੈ ਵੇ ਡੱਫ ਲੈ ਚਾਹ, ਲੈ ਚਾਹ ਪੀ ਲੋ ਜੀ।
ਹਾਂ ਲਿਆ।
ਮੈਨੂੰ ਲੱਗਦਾ ਕੋਈ ਪਰੀਆਂ ਦੇ ਸੁਪਨੇ ਦੇਖੀ ਜਾਂਦੇ ਸੀਗੇ।
ਓਏ ਕਿਹੜੇ ਸੁਪਨੇ, ਥੱਕੇ ਟੁੱਟੇ ਹੁੰਨੇ ਹੈਗੇ, ਦਸ ਮਿੰਟ ਢੂਹੀ ਸਿੱਧੀ ਕਰ ਲੈਨੇ ਆ, ਸੁਪਨੇ ਭਾਲਦੇ ਆ।
ਚੱਲ ਪੀ ਲੋ ਚਾਹ, ਵਧੀਆ ਕੰਡੇ ਜਿਹੇ ਵਾਲੀ ਚਾਹ ਬਣਾਈ ਹੈਗੀ। ਮੈਂ ਤੁਹਾਨੂੰ ਐਂ ਕਹਿੰਦੀ ਸੀ ਜੀ,
ਹਾਂ।
ਵਧੀਆ ਧਿਆਨ ਨਾਲ ਪਾਣੀ ਪੂਣੀ ਲਾਇਆ ਕਰੋ ਖੇਤ।
ਓਏ ਉਹ ਤਾਂ ਮੈਂ ਆਪੇ ਲਾ ਦੂੰਗਾ, ਸਾਡਾ ਕੰਮ ਹੈ, ਹੁਣ ਸਾਨੂੰ ਦੱਸੇਂਗੀ ਵੀ ਕਿਵੇਂ ਕਰਨਾ ਹੁੰਦਾ ਹੈ।
ਛੇ ਮਹੀਨਿਆਂ ਦੀ ਫਸਲ ਹੁੰਦੀ ਹੈਗੀ, ਪੁੱਤਾਂ ਵਾਂਗੂ ਪਾਲਣੀ ਪੈਂਦੀ ਹੈ, ਇਹ ਵੀ ਫੇਰ ਹੀ ਕੁਛ ਬਚਦਾ ਗਾ।
ਹਾਂ, ਉਹ ਜਿਵੇਂ ਮੈਂ ਪੁੱਤਾਂ ਵਾਂਗੂ ਪਾਲਦਾ, ਤੂੰ ਘਰ ਨੂੰ ਵੀ ਮਾੜਾ ਜਿਹਾ ਸੰਭਾਲ ਲਿਆ ਕਰ ਵੀ ਹਾਂ ਘਰ-ਬਾਰ ਐਂ ਸਾਂਭਦੇ ਹੁੰਦੇ ਆ, ਉਹ ਅਕਲ ਵੀ ਸਿੱਖ ਲਿਆ ਕਰ ਮਾੜੀ ਮੋਟੀ।
ਲੈ ਜੀ ਤੁਸੀਂ ਕਹੇ ਜਿਹੀਆਂ ਗੱਲਾਂ ਕਰਦੇ ਹੋ, ਘਰ ਤਾਂ ਹੁਣ ਮੈਂ ਸੰਭਾਲ ਕੇ ਰੱਖਦੀ ਹਾਂ, ਨਾਲੇ ਮੈਂ ਕਿਹੜਾ ਕੋਈ ਘਰੋਂ ਚੀਜ਼ ਸਿੱਟ ਕੇ ਆਉਣੀ ਆ, ਸਮਾਂ ਦੀ ਲੈ ਕੇ ਆਉਣੀ ਆ ਲੋਕਾਂ ਦੀਆਂ ਚੀਜ਼ਾਂ, ਕਿਸੇ ਦੀਆਂ ਪਾਥੀਆਂ ਚੱਕ ਲਿਆਉਣੀ ਆ, ਕਿਸੇ ਦੇ ਭਾਂਡੇ ਲਿਆਵਾਂ ਉਹ ਨੀ ਮੁੜ ਕੇ ਮੋੜਦੀ।
ਤੇ ਜੇ ਸਾਰੀਆਂ ਇਕੱਠੀਆਂ ਹੋ ਕੇ ਆ ਕੇ ਘੇਰ ਲਿਆ ਨਾ ਤੈਨੂੰ, ਫਿਰ ਤੇਰੇ ਨਾਲ ਬਣੂਗੀ ਕੀ?
ਮੈਂ ਉਹਨਾਂ ਸੌ ਦੇ ਬਰਾਬਰ ਕੱਲੀ ਬਥੇਰੀ ਆ।
ਕੱਲੀ ਬਥੇਰੀਆਂ ਲੜਨ ਲੋਤਰੋ ਤਾਂ ਬਥੇਰੀ ਚੱਲਦੀ ਆ, ਹੱਥ ਵੀ ਚੱਲ ਪੈਣਗੇ।
ਤੇ ਲੁਤਰੋ ਹੁਣ ਉਹਨਾਂ ਦੀ ਕਿਹੜਾ ਲੁਤਰੋ ਚੱਲਦੀ ਨੀ, ਮੈਂ ਹੀ ਦੀਨੀ ਆ ਤੈਨੂੰ ਤਾਂ ਕੱਲੀ ਲੁਤਰੋ ਚੱਲਦੀ ਆ। ਚੱਲ ਬਾਹਲੀਆਂ ਗੱਲਾਂ ਨਾ ਮਾਰ, ਚਾਹ ਠਰ ਗਈ ਵਗ ਜਾ।
ਉਹ ਜਾਨਾ ਜਾਨਾ, ਉਹ ਤਾਂ ਮੈਨੂੰ ਵੀ ਦੇਖ ਕੇ ਜਰਦੀ ਨੀ ਗੀ।
ਅੱਜ ਜੀ ਪਾਣੀ ਦੀ ਵਾਰੀ ਹੈਗੀ।
ਉਹ ਪਾਣੀ ਦੀ ਵਾਰੀ, ਪਾਣੀ ਛੱਡ ਕੇ ਤਾਂ ਆਇਆ ਸੀ, ਹੁਣ ਮੈਂ ਚੱਲ ਘੁੱਟ ਚਾਹ ਪੀ ਆਉਣਾ ਘਰੇ ਜਾ ਕੇ।
ਅੱਛਾ, ਕਿੰਨਾ ਕੁ ਟਾਈਮ ਲੱਗ ਜੂਗਾ ਤੁਹਾਨੂੰ ਖੇਤ?
ਉਹ ਲੱਗ ਜਾਣਗੇ ਚਾਰ ਪੰਜ ਵੱਜ ਜਾਣਗੇ ਆਥਣ ਦੇ ਮੈਨੂੰ ਤਾਂ।
ਚੱਲ ਫੇਰ ਤਾਂ ਠੀਕ ਆ। ਚੱਲ ਮੈਨੂੰ ਦੱਸ ਦੀ ਮਾੜਾ ਜਿਹਾ ਆਉਣ ਤੋਂ ਪਹਿਲਾਂ।
ਉਹ ਦੱਸਦੀ ਗਾਹਾਂ ਦੀ ਹੋਰ, ਸਾਰਾ ਦਿਨ ਤਪੀ ਰਹਿੰਦੀ ਐ।
ਚੱਲ ਆਹ ਤਾਂ ਹੋਰ ਵੀ ਵਧੀਆ ਹੋ ਗਿਆ, ਅੱਜ ਤਾਂ ਵਧੀਆ ਮੈਂ ਜਾ ਆਉਂਗੀ ਬਾਬੇ ਕੋਲੇ। ਮੈਂ ਵੀ ਦੇਖਦੀ ਹੈਗੀ ਦੋਨਾਂ ਸੱਸ ਨੂੰਹਾਂ ਦੀ ਬਣਦੀ ਆ ਨਾ, ਜੇ ਉਹਨਾਂ ਦੀ ਨਾ ਗੁੱਤ ਇੱਕ ਦੂਜੇ ਦੇ ਹੱਥ 'ਚ ਫੜਾਈ, ਮੇਰਾ ਨਾਂ ਵੀ ਅਮਨ ਨੀ। ਚੱਲ ਜਾਨੀ ਹੁਣ, ਇਹ ਤਾਂ ਵਗ ਗਿਆ, ਵਧੀਆ ਮੌਕਾ ਗਾ ਮੇਰੇ ਕੋਲੇ। ਚੱਲ ਇਹ ਤਾਂ ਵਗ ਗਿਆ, ਸ਼ੁਕਰ ਆ। ਚੱਲ ਹੁਣ ਮੈਂ ਪੈਸੇ ਵੀ ਚੱਕ ਹੀ ਲਵਾਂ, ਫਿਰ ਉੱਥੇ ਕਣ ਪਾ ਦੂੰਗੀ ਬਾਬੇ ਦੇ।
ਨੀ ਬੇਬੇ, ਮੇਰਾ ਤਾਂ ਪਹਿਲੀ ਮੱਥਾ ਠਣਕ ਗਿਆ ਸੀ ਵੀ ਤੈਨੂੰ ਕੱਲੀ ਨੂੰ ਕਾਹਨੂੰ ਭੇਜਣਾ ਸੀ।
ਹਾਂ
ਆ ਜਾ ਆ ਜਾ,
ਮੈਨੂੰ ਕੀ ਪਤਾ ਬਘਿਆੜੀ ਵੀ ਮੇਰੇ ਮਗਰ ਪੈ ਜੂਗੀ।
ਤੂੰ ਆ ਤਾਂ ਸਹੀ, ਕੱਲੀ ਕੋਈ ਸਮਝ ਲਿਆ ਤੈਨੂੰ ਇਹਨੇ। ਅਮਨ ਨਹੀਂ ਅਮਨ
ਬੂ ਇਹ ਕਿੱਧਰੋਂ ਆ ਗਈਆਂ ਹੁਣ?
ਨਾ, ਕੀ ਗੱਲ ਅੜੀਏ ਤੂੰ
ਪਰ ਜਦੋਂ ਮੈਂ ਬੋਲਦੀ ਨਹੀਂ, ਸਾਡੇ ਘਰੇ ਕੀ ਕਰਨ ਆਈ ਹੋ ਤੁਸੀਂ?
ਤੋ ਘਰੇ ਕਿ ਤੁਹਾਡੇ ਕਾਰਨ ਕੀ ਆਈਆਂ ਗਿਆ ਨਾ? ਤੂੰ ਐ ਵੱਡਾ ਛੋਟਾ ਦੇਖਦੀ ਨਹੀਂ ਹੈਗੀ। ਚੱਲ ਮੇਰੇ ਨਾਲ ਤਾਂ ਲੜੀ ਸੀ ਲੜੀ ਸੀ, ਤੂੰ ਬੇਬੇ ਨੂੰ ਵੀ ਸੌ ਕੁਛ ਬੋਲੀ।
ਮੈਂ ਤਾਂ ਦੇਖਦੀ ਆ, ਇਹ ਨਹੀਂ ਦੇਖਦੀ ਵੀ ਚੱਲ ਫੇਰ ਜਵਾਕੜੀ ਹੈਗੀ। ਗੁੱਤ ਪੱਟੀ ਸੀ ਬਈ ਮੇਰੇ ਘਰੇ ਆ ਕੇ ਤੇਰੀ ਬੇਬੇ ਨੇ।
ਜਵਾਖੜੀ ਤੂੰ ਜਵਾਖੜੀ, ਤੂੰ ਤਾਂ ਉਹੀ ਨਹੀਂ ਕਿਸੇ ਨੂੰ ਆਉਣ ਦਿੰਦੀ ਗੱਲਾਂ 'ਚ ਨਾ ਲੜਾਈ 'ਚ।
ਕਿ ਮੈਂ ਕੀ ਕਹਿਣੀ ਆ ਕਿਸੇ ਨੂੰ?
ਨੀ ਤੈਨੂੰ ਜਵਾਕੜੀ ਕੌਣ ਕਹਿੰਦਾ?
ਹਾਂ,
ਬੇਬੇ ਹਵਾ ਜੀ ਨਾ ਕਰ ਮੇਰੇ ਤੇ, ਸੱਬੀ ਦਾ ਪਰਚਾ ਕਰਾਉ ਕੋਈ ਨਾ ਘਰੇ ਢਾਉਣਾ ਉਹਨੂੰ ਮੈਨੂੰ।
ਤੋੜ ਕੇ ਪਰਚੇ ਹੀ ਕਰਾ ਲਾ।
ਇਹਦੇ ਪਰਚੇ ਦੇ ਮੂੰਹ ਇਹਨੂੰ ਸਿੱਟ
ਹਾਏ ਆ ਮੈਂ ਕੀ ਕਿਹਾ ਗਾ?
ਵਾਲੀ ਬਿਜਲੀ।
ਆ ਮਾਰਤੀ ਨਹੀਂ ਛੁਡਾ ਦੇ।
ਹਾਂ, ਮਾਰੀ ਨਹੀਂ ਛੱਡਦੀ।
ਆ ਆ ਆ ਮਾਰਤੀ, ਹੁਣ ਤਾਂ ਸੱਬੀ ਕਰਾਉ, ਸੱਬੀ ਕੋਈ ਨਾ।
ਇਹ ਲੋਕ ਖੜ ਜਾ ਨੀ।
ਮਰਜ਼ੀ ਕਰਾ।
ਆ
ਹਾਂ, ਚੱਲ ਬਸ ਮਰ ਜੂਗੀ ਬੇਬੇ,
ਹਾਏ
ਨਹੀਂ ਮਰਦੀ ਇਹ
ਗਲ ਪੈ ਜੂਗੀ।
ਹਾਏ
ਤੂੰ ਮੁੜ ਕੇ ਤਾਂ ਨਹੀਂ ਬੋਲਦੀ।
ਪੁੱਤੜੀ, ਆ ਜਾ ਨੀ।
ਹਾਏ ਹਾਏ
ਹਾਂ, ਚੱਲ ਨੀ ਬੇਬੇ, ਕੋਈ ਦੇਖ ਵੀ ਨਾ ਲਵੇ।
ਹਾਏ ਹਾਏ, ਕੰਜਰੀਆਂ ਮੈਨੂੰ ਲੱਗਦਾ ਪਹਿਲਾਂ ਹੀ ਗੱਲ ਬਣਾ ਕੇ ਆਈਆਂ ਸੀ ਵੀ ਕੁੱਟ ਕੇ ਆਵਾਂਗੇ। ਹਾਏ ਮੇਰੇ ਤਾਂ ਮੈਨੂੰ ਲੱਗਦਾ ਪਸਲੀਆਂ ਬਿਠਾਤੀਆਂ, ਉੱਠਿਆ ਵੀ ਨਹੀਂ ਜਾਂਦਾ। ਪਹਿਲਾਂ ਤਾਂ ਮੈਂ ਸੋਚ ਲਿਆ ਸੀ ਵੀ ਚੱਲ ਉਹ ਜਾਣੇ ਕੋਈ ਨਾ, ਨਹੀਂ ਜਾਂਦੀ ਬਾਬੇ ਕੋਲੇ। ਹੁਣ ਤਾਂ ਇਹਨਾਂ ਦਾ ਬਾਈ ਤਰ੍ਹਾਂ ਦਾ ਮੈਂ ਕੰਮ ਕਰਾ ਕੇ ਹੀ ਹਟੂੰਗੀ। ਮੈਂ ਕਹਦੂ ਬਾਬਾ ਚਾਹੇ ਦੋ ਪੈਸੇ ਵੱਧ ਲੈ ਲਈ ਮੈਥੋਂ। ਹੁਣ ਤਾਂ ਆਥਣ ਤੜਕੇ ਇਹਨਾਂ ਦੇ ਘਰੇ ਡਾਂਗ ਖੜਕਿਆ ਕਰੇ। ਜਾਨੀ ਆ। ਹਾਏ ਹਾਏ, ਲੰਡਰਾਂ ਨੇ ਹੱਡੀ ਪਸਲੀ ਇੱਕ ਕਰਤੀ, ਨਹੀਂ ਉੱਠਿਆ ਵੀ ਨਹੀਂ ਜਾਂਦਾ। ਚੱਲ ਦੇਖ ਲੂੰਗੀ, ਕਿਸੇ ਨੂੰ ਕਹਿ ਦੂੰਗੀ, ਕੋਈ ਮੋਟਰਸਾਈਕਲ ਵਾਲਾ ਮਿਲ ਗਿਆ ਤਾਂ ਰਾਹ 'ਚ ਚੜ ਜੂੰਗੀ। ਹਾਏ ਆਹ ਇੱਧਰ ਤਾਂ ਬਾਲਾ ਮਾਰੀਆਂ।
ਕੰਜਰੀਆਂ ਨੇ ਰਾਏ ਬਣਾ ਕੇ ਆਈਆਂ ਵੀ ਮਾਰ ਕੇ ਆਵਾਂਗੇ। ਹੁਣ ਤਾਂ ਮੈਂ ਦੇਖੀ ਸਹੀ ਨਾ ਦਿਨ ਚ ਤਾਰੇ ਦਿਖਾਏ ਨਾ ਇਹਨਾਂ ਨੂੰ, ਮੇਰਾ ਨਾਂ ਵੀ ਅਮਨ ਨਹੀਂ। ਥਾਣੇ ਤਾਂ ਮੈਂ ਬਾਅਦ ਚ ਹੀ ਜਾਊਂ, ਪਹਿਲਾਂ ਬਾਬੇ ਤੋਂ ਕੰਮ ਕਰਾਉਣੀ ਹੈਗੀ। ਸਾਡੇ ਵਾਲਾ ਤਾਂ ਬੇੜੀ ਬੈਠੀ ਵਾਲਾ ਇੰਨਾ ਮਗਰ ਹੀ ਲੱਗੂਗਾ, ਉਹ ਤਾਂ ਰਾਜੀ ਬੰਦਾ ਕਰ ਲੂਗਾ। ਲੱਗਦਾ ਜੱਸੀ ਨਾਲ ਉਹਦਾ ਚੱਕਰ ਚੱਲਦਾ ਗਾ। ਕੋਈ ਨਾ, ਵਿੱਚ ਹੀ ਉਹਨੂੰ ਘੜੀਸੂੰਗੀ ਸਮਾਰ ਕੇ, ਵਿੱਚ ਉਹਨਾਂ ਦੀ ਬੁੜੀ ਨੂੰ। ਇਹ ਤੁਰਿਆ ਵੀ ਨਹੀਂ ਆਉਂਦਾ, ਲੱਤ ਤੇ ਤਾਂ ਭਾਰ ਵੀ ਨਹੀਂ ਆਉਂਦਾ। ਉਹਨੇ ਤਾਂ ਬੁੜੀ ਜੀ ਨੇ ਤਾਂ ਕੰਜਰੀ ਨੇ ਬਾਲੀਆਂ ਮਾਰੀਆਂ ਇੱਧਰ। ਹਾਏ ਹਾਏ,
ਲੈ ਵੀ ਸੇਵਕਾਂ, ਸੰਗਤ ਆਉਂਦੀ ਐ।
ਜੈ ਹੋ ਬਾਬੇ ਦੀ।
ਜੈ ਭਾਈ, ਬਹਿ ਜਾਓ ਬੀਬਾ।
ਬਾਬਾ, ਮੈਂ ਤਾਂ ਤੇਰੇ ਬਾਹਲੇ ਚਰਚੇ ਸੁਣੇ ਆ ਦੂਰ ਦੂਰ ਤੋਂ, ਮੈਂ ਤਾਂ ਫੇਰ ਆਈ ਹੈਗੀ। ਤੇ ਮੈਂ ਤਾਂ ਬਾਬਾ ਬਾਹਲੀ ਦੁਖੀ ਆ ਘਰੋਂ।
ਕਿਹੜੇ ਪਿੰਡੋਂ ਆਏ ਭਾਈ?
ਮੈਂ ਤਾਂ ਬਾਬਾ ਇੱਧਰੋਂ ਆਈ ਆ ਤਲਵੰਡੀ ਬੰਨੋਂ।
ਤਲਵੰਡੀ ਬੰਨੀ ਜੀ?
ਹਾਂ ਬਾਬਾ।
ਬਠਿੰਡਾ ਸਾਈਡ ਤੋਂ ਜੀ?
ਹਾਂ ਬਾਬਾ।
ਅੱਛਾ ਜੀ, ਤੇ ਬਾਬੇ ਨੇ ਦੱਸ ਕਿਹਨੇ ਪਾਈ ਹੈ ਭਾਈ?
ਬਾਬਾ, ਸਾਡੇ ਘਰਾਂ 'ਚ ਇੱਕ ਬੁੜੀ ਆ, ਮਾਇਆ ਮਾਇਆ ਜੱਸੀ ਦੀ ਸੱਸ, ਸਾਡੀ ਗਵਾਂਢਣ ਆ ਗਈ।
ਅੱਛਾ ਭਾਈ।
ਉਹਨੇ ਦੱਸਿਆ ਸੀ ਉਹਦੇ ਭੈਣ ਦੇ ਮੁੰਡੇ ਦੀ ਬਹੂ ਕੋਲੇ ਮੁੰਡਾ ਨਹੀਂ ਹੁੰਦਾ ਸੀ, ਦਸ ਸਾਲ ਹੋ ਗਏ ਸੀ ਪੂਰੇ, ਦਸ ਸਾਲਾਂ ਬਾਅਦ ਮੁੰਡਾ ਹੋਇਆ ਸੀ। ਤੁਹਾਡੇ ਤੋਂ ਧਾਗਾ ਕਰਵਾ ਕੇ ਲਗਾਏ ਹੋਣਗੇ।
ਬਾਬੇ ਦਾ ਭਾਈ ਧਾਗਾ ਇਹੋ ਜਿਹਾ ਪਾਉਂਦੇ ਆ, ਵੀਹ ਸਾਲਾਂ ਬਾਅਦ ਹੀ ਮੁੰਡੇ ਹੋ ਜਾਂਦੇ ਆ।
ਹਾਂ ਬਾਬਾ, ਮੈਂ ਤਾਂ ਹੀ ਤਾਂ ਉਰੇ ਆਈ ਆ ਵੀ ਤੂੰ ਹੀ ਮੇਰੇ ਬੇੜੇ ਪਾਰ ਕਰ ਸਕਦਾ।
ਕੋਈ ਗੱਲ ਨਹੀਂ ਭਾਈ।
ਤੇ ਬਾਬਾ, ਮੇਰੇ ਘਰ ਵਾਲਾ ਤਾਂ ਰੋਜ਼ ਕੁੱਟਦਾ, ਮੈਂ ਤਾਂ ਬਾਹਲੀ ਦੁਖੀ ਆ ਬਾਬਾ, ਤੇ ਨਾਲ ਗਵਾਂਢਣਾਂ ਵੀ ਕੁੱਟਦੀਆਂ ਨੇ ਮੈਨੂੰ।
ਅੱਛਾ ਭਾਈ।
ਹਾਂ ਬਾਬਾ, ਬਸ ਮੈਨੂੰ ਇਹੋ ਜਿਹਾ ਧਾਗਾ ਦੇ ਵੀ ਉਹਨਾਂ ਦੇ ਆਥਣ ਤੜਕੇ ਕਲੇਸ਼ ਪਵੇ।
ਤੇ ਕਲੇਸ਼ ਭਾਈ ਫਿਰ ਇੱਕ ਦਿਨ ਪਾਉਣਾ ਕਿ ਸਦਾ ਵਾਸਤੇ?
ਬਾਬਾ, ਮੈਂ ਤਾਂ ਸਦਾ ਵਾਸਤੇ ਪਵਾਉਣਾ ਗਾ ਕਲੇਸ਼।
ਫਿਰ ਭਾਈ ਦੋ ਸੌ ਨਾਲ ਸਦਾ ਵਾਸਤੇ ਨਹੀਂ ਪੈਂਦਾ।
ਕਿਉਂ ਬਾਬਾ?
ਇੱਕ ਦਿਨ ਦਾ ਭਾਈ ਸੌ ਰੁਪਿਆ ਫੀਸ ਆ ਬਾਬਿਆਂ ਦੀ। ਇਹਦੇ ਨਾਲ ਤਾਂ ਭਾਈ ਦੋ ਦਿਨ ਹੀ ਕਲੇਸ਼ ਪਊਗਾ।
ਚੱਲ ਬਾਬਾ, ਪੰਜ ਕੁ ਸੌ ਰੁਪਈਆ ਹੋਰ ਆ, ਬਸ ਉਹਨਾਂ ਦੇ ਕਲੇਸ਼ ਹੋਣਾ ਚਾਹੀਦਾ, ਚਾਹੇ ਮੇਰੇ ਨਾਲ ਤਾਂ ਮਹੀਨੇ ਦੇ ਪੈਸੇ ਕਰ ਲਈ।
ਕਲੇ ਕਲੇਸ਼ ਤਾਂ ਭਾਈ ਫੱਟੇ ਚੱਕਣਾ ਆ, ਗਵਾਂਢ ਕੀ ਸਾਰੇ ਪਿੰਡ ਨੂੰ ਬਾਬੇ ਅੱਗ ਲਾ ਦੇਣਗੇ।
ਲੈ ਬਾਬਾ, ਪੂਰਾ ਸੱਤ ਸੌ ਹੋ ਗਿਆ ਹੁਣ ਤਾਂ।
ਇਹ ਬੀਬਾ ਭਾਈ ਸੱਤ ਦਿਨ ਹੀ ਕਲੇਸ਼ ਚੱਲੂਗਾ ਹੁਣ।
ਬਾਬਾ, ਕੁ ਸੁਧਾਰ ਕਰ ਲਈ, ਧਾਗਾ ਥੋੜਾ ਜਿਹਾ ਲੰਮਾ ਕਰਦੀ, ਮੈਨੂੰ ਚੋਰੀਓਂ ਆਉਣਾ ਪੈਂਦਾ ਇੱਕ ਤਾਂ।
ਧਾਰ ਨਹੀਂ ਚੱਲਦੀ ਭਾਈ ਬੀਬਾ, ਧਾਰ ਨੇ ਪਹਿਲੀ ਸਾਰੇ ਕੰਮ ਫੇਲ ਕਰੇ ਪਏ ਸੰਸਾਰ ਦੇ।
ਚੱਲ ਬਾਬਾ, ਮਾੜੀ ਜੀ ਨਾਲ ਆਫਰ ਤਾਂ ਕਰਦੀ ਅਹ ਵੀ ਮੇਰੇ ਘਰ ਵਾਲੇ ਦਾ ਧਾਗਾ ਫਰੀ ਕਰਦੀ, ਉਹਨਾਂ ਦਾ ਚੱਲ ਮਹੀਨੇ ਦੇ ਤਨਖਾਹ ਬੰਨ ਲੂੰਗੀ।
ਉਹ ਤਾਂ ਅੱਗਾ ਉਦੋਂ ਹੀ ਮਹਿੰਗਾ ਜੀ ਘਰ ਵਾਲੇ ਦਾ।
ਲੈ ਬਾਬਾ, ਮੈਂ ਤਾਂ ਇੰਨੀ ਤੇਰੇ ਤੇ ਆਸ ਰੱਖ ਕੇ ਆਈ ਸੀ, ਮੈਂ ਕਿਹਾ ਤੂੰ ਮੇਰਾ ਕੰਮ ਬਣਾ ਦੇਗਾ, ਤੂੰ ਤਾਂ ਲੱਗਦਾ ਨਹੀਂ ਹੈਗਾ।
ਤੇ ਭਾਈ ਫਿਰ ਸਾਨੂੰ ਵੀ ਸੰਗਤ ਤੇ ਆਸ ਹੁੰਦੀ ਹੈ ਵੀ ਦੋ ਰੁਪਏ ਮੋਟੇ ਦੇ ਕੇ ਜਾਣਗੇ।
ਚੱਲ ਠੀਕ ਆ ਬਾਬਾ, ਕੋਈ ਨਾ, ਪੈਸਾ ਤਾਂ ਆਉਂਦਾ ਜਾਂਦੀ ਰਹਿੰਦਾ ਗਾ, ਤੂੰ ਪੈਸਿਆਂ ਦੀ ਪਰਵਾਹ ਨਾ ਕਰੀ ਬਾਬਾ। ਤੇ ਪਰ ਉਹਨਾਂ ਦੇ ਕਲੇਸ਼ ਹੋਣਾ ਚਾਹੀਦਾ ਬਾਬਾ, ਆਥਣ ਤੜਕੇ ਡਾਂਗ ਖੜਕਣੀ ਚਾਹੀਦੀ ਆ।
ਕਲੇਸ਼ ਤਾਂ ਫਿਰ ਦੇਖੋਗੇ ਭਾਈ ਕਿਵੇਂ ਅੱਗ ਲੱਗਦੀ।
ਬਸ ਬਾਬਾ ਤਾਂ ਹੀ ਆਈ ਆ ਮੈਂ ਵੀ, ਤੇਰੇ ਚਰਚੇ ਸੁਣੇ ਆ ਦੂਰ ਦੂਰ। ਧਾਗਾ ਮੈਨੂੰ ਪੱਕਾ ਕਰਕੇ ਦੇ ਦੇ। ਨਾਲੇ ਮੇਰੇ ਘਰ ਵਾਲਾ ਝੁਰਲੂ ਜਾ ਬਾਬਾ, ਉਹ ਵੀ ਜੱਸੀ ਬੰਨੀ ਲੈਣ ਮਾਰਦਾ, ਮੇਰੇ ਬੰਨੀ ਤਾਂ ਐਂ ਆਉਂਦਾ ਸੂਈ ਬਘਿਆੜੀ ਵਾਂਗੂ।
ਅੱਛਾ ਵੇਖਾ ਭਾਈ, ਹੱਥ ਦਿਖਾਓ ਮਾੜਾ ਜਿਹਾ।
ਦੇਖ ਬਾਬਾ, ਮੇਰੇ ਨਾਲ ਤਾਂ ਰੇਖਾ ਵੀ ਮਿਟੀਆਂ ਪਈਆਂ ਨੇ, ਅਹੇ ਜਾ ਮਿਲ ਗਿਆ ਕਲੈਣਾ।
ਸੋਡੀਆਂ ਰੇਖਾ ਦਾ ਭਾਈ ਸਾਰੀਆਂ ਮੀਟਿੰਗਾਂ ਪਈਆਂ ਨੇ, ਇਹਦੇ ਵਾਸਤੇ ਮੋਟੀ ਫੀਸ ਲੱਗੂ ਭਾਈ।
ਮੋਟੀ ਕਿੰਨੀ ਕੁ ਬਾਬਾ?
ਗਿਆਰਾਂ ਹਜ਼ਾਰ।
ਹਾਏ ਬਾਬਾ, ਹੁਣ ਮੈਂ ਘਰੇ ਕੀ ਆਖੂੰਗੀ? ਇਹ ਤਾਂ ਚੱਲ ਮੈਂ ਮਾੜੇ ਮੋਟੇ ਘਰੋਂ ਰੱਖੇ ਸੀ ਲੁਕੋ ਕੇ ਪੈਸੇ ਕਬੀਲਦਾਰੀ ਵਾਸਤੇ।
ਗਿਆਰਾਂ ਹਜ਼ਾਰ ਦਾ ਕਰੋ ਭਾਈ ਹੱਲ, ਤੇ ਤੁਹਾਡੇ ਘਰ ਵਾਲੇ ਦਾ ਵੀ ਕਰ ਦਾਂਗੇ ਪੱਕਾ ਹੱਲ।
ਗਿਆਰਾਂ ਹਜ਼ਾਰ ਬਾਬਾ?
ਹਾਂਜੀ।
ਬਾਬਾ ਮੈਂ ਗਿਆਰਾਂ ਹਜ਼ਾਰ ਕਿੱਥੋਂ ਲਿਆਉਂਗੀ ਹੁਣ?
ਫੇਰ ਮੰਨੋਗੇ ਬਾਬਿਆਂ ਨੂੰ।
ਚੱਲ ਬਾਬਾ ਤੂੰ ਐਂ ਕਰ, ਮੇਰੀ ਇੱਕ ਚੂੜੀ ਰੱਖ ਲਾ, ਜਦੋਂ ਮੇਰੇ ਕੋਲੇ ਪੈਸੇ ਹੋਏ ਤਾਂ ਮੈਂ ਪੈਸੇ ਦੇ ਜੂੰਗੀ।
ਹੈ ਤਾਂ ਵੀ ਅਸਲੀ ਕਿ ਨਕਲੀ ਹੈ ਇਹ?
ਅਸਲੀ ਆ ਬਾਬਾ, ਹੁਣ ਲੈ ਚੱਲੂ ਸੁਨਿਆਰ ਦੇ, ਗੱਲਾਂ ਕਿਹੜੀਆਂ ਕਰਦਾ ਤੂੰ।
ਅੱਜ ਕੱਲ੍ਹ ਨਕਲੀ ਸਿਸਟਮ ਬਾਹਲਾ ਚੱਲੀ ਜਾਂਦਾ ਜੀ।
ਨਹੀਂ ਬਾਬਾ ਅਸਲੀ ਆ, ਆ ਹੀਰੇ ਜੜੇ ਹੋਏ ਆ ਵਿੱਚ।
ਅਸਲੀ ਹੈ? ਪੱਕੀ ਗੱਲ ਹੈ?
ਹੋਰ ਬਾਬਾ।
ਲਾ ਦਈਏ ਪੱਕੇ ਕੋਕੇ ਫਿਰ?
ਹਾਂ ਬਾਬਾ, ਜਿਵੇਂ ਇਹ ਚੂੜੀ 'ਚ ਲੱਗੇ ਹੋਏ ਨੇਗਾ, ਐਂ ਬਸ ਪੱਕੇ ਕੋਕੇ ਲਾ ਦੇ ਮੇਰੇ ਵੀ ਤੂੰ।
ਪੱਕੀ ਲਾਉਂਗਾ ਫਿਰ, ਤੂੰ ਵੀ ਮੰਨੇਗੀ ਬਾਬਿਆਂ ਨੂੰ।
ਧਾਗਾ ਇਹ ਜਿਹਾ ਕਰਦੀ ਬਾਬਾ, ਬਸ ਉਹਨਾਂ ਦੇ ਆਥਣ ਤੜਕੇ ਡਾਂਗਾ ਹੀ ਚੱਲਿਆ ਕਰਨ। ਮੈਨੂੰ ਕੁੱਟ ਕੇ ਗਈਆਂ ਅੱਜ ਤਾਂ ਹੱਦ ਹੋ ਗਈ। ਮੈਂ ਤਾਂ ਕਹਿੰਦਾ ਸੀ ਚੱਲ ਚ- ਕਾਹਨੂੰ, ਫੇਰ ਵੀ ਗਮਾਂਡ ਮੱਥੇ ਲੱਗਦੀਆਂ ਨੇਗੀਆਂ।
ਆ ਲੋ ਭਾਈ, ਦੋਨੇ ਹੱਥ ਕਰੋ।
ਜੈ ਹੋ ਬਾਬੇ ਦੀ।
ਉਹਨਾਂ ਦੇ ਘਰੇ ਇੱਕ ਵਾਰੀ ਧਾਗਾ ਭੇਜ ਦਿਓ, ਫੇਰ ਦੇਖੋ ਕਿਵੇਂ ਕਲੇਸ਼ ਹੁੰਦਾ, ਕਿਵੇਂ ਅੱਗ ਲੱਗਦੀ, ਕਿਵੇਂ ਪੈਣਗੇ ਪਟਾਕੇ।
ਬਾਬਾ ਮੈਂ ਘਰੇ ਬਾਬਾ ਮੈਂ ਘਰੇ ਕਿਵੇਂ ਭੇਜੂੰਗੀ ਧਾਗਾ? ਘਰੇ ਕੋਈ ਇੱਥੇ ਬੈਠ ਕੇ ਤੂੰ ਮੰਤਰ ਚਲਾ ਦੇ ਬਾਬਾ, ਨਾ ਤਾਂ ਦੱਸ ਤੇ ਨਾਲੇ ਕਹਿੰਦੇ ਨਾ ਤੇ ਹੋ ਜਾਂਦਾ ਗਾ ਸਾਰਾ ਕੁਛ।
ਬਾਕੀ ਬਾਬੇ ਵੀ ਕਰਨਗੇ, ਬਾਕੀ ਤੁਸੀਂ ਵੀ ਕੁਛ ਨਾ ਬਣਾਵਟ ਕਰਨਾ ਪਊਗਾ।
ਬਾਬਾ ਹੁਣ ਤਾਂ ਮੈਨੂੰ ਡਰ ਜਾ ਲੱਗਦਾ, ਬਾਲਾ ਪਾਸਾ ਕੁੱਟਿਆ ਮੇਰਾ ਤਾਂ ਉਹਨਾਂ ਨੇ, ਉਹਦੀ ਸੱਸ ਨੇ।
ਕੋਈ ਗੱਲ ਨਹੀਂ, ਧਾਗਾ ਬਾਬੇ ਤੁਹਾਨੂੰ ਦੇਤਾ, ਜਾ ਕੇ ਕਰ ਦੋ।
ਅਹ ਬਾਬਾ ਤੂੰ ਫਿਰ ਉਰੇ ਬੈਠ ਕੇ ਕੋਈ ਮੰਤਰ ਮਾਰ ਦੇ ਨਾ।
ਉਹ ਵੀ ਮਾਰੂੰਗਾ ਮੈਂ।
ਹੋਰ ਮੈਨੂੰ ਤਾਂ ਗਲੀ 'ਚ ਵੀ ਡਰ ਲੱਗਦਾ ਹੁਣ ਲੰਘਦੀ ਨੂੰ।
ਅੱਛਾ, ਕੋਈ ਗੱਲ ਨਹੀਂ, ਹੋ ਗਈ ਕਿਰਪਾ ਜੀ।
ਹੋਰ ਚੰਗਾ ਬਾਬਾ।
ਹੋਰ ਭਾਈ ਚਾਹ ਪਾਣੀ ਪੀ ਜਾਂਦੇ?
ਚਾਹ ਤਾਂ ਮੈਨੂੰ ਪਿਆ ਗਿਆ ਬਾਬਾ, ਉਹ ਕਿੱਥੇ ਲੰਘਦੀ ਹੈ ਚਾਹ? ਮੇਰੇ ਤਾਂ ਉਹਨਾਂ ਟਾਈਮ ਗਲ ਚੋਂ ਥੱਲੇ ਚਾਹ ਨਹੀਂ ਲੰਘਦੀ ਜਿੰਨਾ ਟਾਈਮ ਉਹਨਾਂ ਦੇ ਨਹੀਂ ਪੈਂਦੀਆਂ ਦੋਨਾਂ ਦੇ। ਕੁੱਟ ਕੇ ਗਈਆਂ ਨੇ ਮੈਨੂੰ ਘਰੇ ਆ ਕੇ ਬਾਬਾ।
ਬਸ ਫਿਰ ਹੁਣ ਬਾਬੇ ਦਾ ਮੰਤਰ ਦੇਖੀ ਜੀ।
ਤੇ ਬਾਬਾ ਮੇਰੇ ਘਰ ਵਾਲੇ ਦਾ ਧਾਗਾ ਤਾਂ ਕਰਕੇ ਦੇ ਦੇ ਕੋਈ ਨਾ, ਹੁਣ ਤਾਂ ਚੂੜੀ ਵੀ ਰੱਖ ਤੇ ਐਂ ਕਾਹਤੋਂ ਕਰਦਾ ਗਾ? ਐਨੀ ਕੁ ਤਾਂ ਹੁਣ ਧਾਰ ਕਰ ਹੀ ਸਕਦਾ।
ਪਰਦੇ ਨਾਲ।
ਬਸ ਬਾਬਾ, ਮੇਰੇ ਘਰ ਵਾਲਾ ਨਾ ਜਿਵੇਂ ਆ ਧਾਗਾ ਮੁੱਠੀ 'ਚ ਐ ਮੁੱਠੀ 'ਚ ਹੋ ਜੇ ਮੇਰੇ ਮੂਹਰੇ ਚੂੰ ਨਾ ਕਰੇ ਮੇਰੇ।
ਦੱਸਿਓ ਨਾ ਕਿਸੇ ਨੂੰ। ਲਾਗੇ ਕੋਕੇ ਜੀ, ਕੋਕੇ ਲਾਗੇ ਜੀ।
ਹਾਂ, ਕੋਕੇ ਲਾ ਦੇ, ਪੱਕਾ ਕੰਮ ਕਰਦੀ ਬਾਬਾ, ਤੈਨੂੰ ਦੱਸਤਾ ਮੈਂ।
ਠੀਕ ਆ ਭਾਈ, ਜੈ ਹੋ।
ਜੈ ਹੋ ਬਾਬਾ ਕਲੇਸ਼ਨਾਥ ਦੀ ਜੈ ਹੋ। ਬਸ ਬਾਬਾ, ਮੈਨੂੰ ਦੁਬਾਰੇ ਆਉਣ ਦੀ ਲੋੜ ਤਾਂ ਨਹੀਂ?
ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਜੀ।
ਤੇ ਜੇ ਨਾ ਕੰਮ ਬਣਿਆ ਬਾਬਾ?
ਕੰਮ ਬਣੂਗਾ ਪੱਕਾ ਜੀ, ਇੱਕ ਸੌ ਦਸ ਪਰਸੈਂਟ।
ਤੇ ਬਾਬਾ ਤੇਰਾ ਨੰਬਰ ਨੰਬਰ ਤਾਂ ਦੇ ਦੇ, ਫਿਰ ਫੋਨ ਫਾਨ ਕਰਕੇ ਪੁੱਛ ਲੂੰਗੀ ਮੈਂ ਮਾੜਾ ਮੋਟਾ।
ਨੰਬਰ ਨਹੀਂ ਭਾਈ ਦਿੰਦੇ ਸੰਗਤ ਨੂੰ।
ਲੈ ਬਾਬਾ, ਤੂੰ ਤਾਂ ਕੱਚੀਆਂ ਗੱਲਾਂ ਕਰਦਾ ਗਾ।
ਕੱਚੀਆਂ ਕਾਹਨੂੰ ਕਰਦਾ ਮੈਂ।
ਆਏ ਹਾਏ, ਤੁਰਿਆ ਵੀ ਨਹੀਂ ਜਾਂਦਾ।
ਜੈ ਹੋ। ਅੱਜ ਤਾਂ ਦਿਹਾੜੀ ਬਣ ਗਈ ਹਫਤੇ ਦੀ।
ਹਾਏ ਹਾਏ, ਛੋਟੇ ਛੋਟੇ ਕੰਮ ਜੇ ਵੀ ਵਾਹਵਾ ਹੋ ਜਾਂਦੇ ਨੇਗੇ। ਆ ਵੀ ਕੱਢੀ ਏ ਕੰਧ ਜੀ, ਚੱਲ ਐਂ ਕਿਰਾਂ ਇੱਟਾਂ ਜੀਆਂ ਸਮਝ ਆਉਣਗੀਆਂ। ਇਹ ਐਂ ਚੱਲ ਪਸ਼ੂਆਂ ਪਸ਼ੂਆਂ ਨੂੰ ਮਾਰ ਜਾ ਮਾਰ ਦਿਆਂਗੇ ਬਾਗਲਾ ਜਿਹਾ। ਹਜੇ ਆਹ ਕੱਖ ਕੰਡਾ ਜਿਹਾ ਵੀ ਪੱਟਣਾ ਪਊਗਾ, ਕਹੀ ਮਾਰ ਲਈਏ ਤੇ ਮਾੜਾ ਜਿਹਾ ਪਖੜਾ ਵਾਲਾ ਹੈਗਾ ਇੱਕ ਤਾਂ।
ਉਹ ਕੀ ਹਾਲ ਹੈ ਬਾਈ ਦਲੇਰ?
ਉਹ ਠੀਕ ਹੈ, ਹੋਰ ਬਾਈ ਇੰਦਰ ਕੀ ਹਾਲ ਨੇ?
ਵਧੀਆ ਬਾਈ, ਕੀ ਕਰੀ ਜਾਂਦਾ ਸੀ?
ਉਹ ਯਾਰ ਮੈਂ ਤਾਂ ਨਾ ਆਹ ਕੰਧ ਜੀ ਡਿੱਗ ਪਈ ਸੀ ਉਦੋਂ ਮੀਂਹਾਂ ਜਿਹੇ ਵੇਲੇ, ਹਮ, ਇੱਟਾਂ ਜੀਆਂ ਇਕੱਠੀਆਂ ਕਰੀਆਂ ਨੇਗੀਆਂ ਤੇ ਮੈਨੂੰ ਐਂ ਸੀ ਵੀ ਲਾ ਕੇ ਮਿਸਤਰੀ ਤੇ ਫਿਰ ਬਾਗਲ ਜਿਹਾ ਮਾਰ ਦਾਂਗੇ ਯਾਰ, ਪਸ਼ੂ ਨਾ ਉੱਥੇ ਤੰਗ ਜਿਹੇ ਹੁੰਦੇ ਨੇਗੇ ਬਾਗਲ ਚ ਅੰਦਰ।
ਅੱਛਾ।
ਮੈਂ ਕਿਹਾ ਹੁਣ ਮੂਹਰੇ ਸਿਆਲ ਆ ਜਾਣਗੇ, ਧੁੱਪਾਂ ਧੱਪਾਂ ਚ ਇੱਥੇ ਬੰਨ੍ਹ ਦਿਆ ਕਰਾਂਗੇ ਇੱਧਰ।
ਹਾਂ, ਗੱਲ ਤਾਂ ਤੇਰੀ ਠੀਕ ਹੈ ਬਾਈ।
ਹਾਂ ਤੇ ਹੋਰ ਤੂੰ ਸੁਣਾ ਕਿਵੇਂ?
ਹੋਰ ਠੀਕ ਹੈ ਬਾਈ, ਮੈਂ ਤਾਂ ਗੱਲ ਜੀ ਕਰਨੀ ਸੀ ਇੱਕ ਤੇਰੇ ਨਾਲ।
ਹਾਂ ਕੋਈ ਨਹੀਂ, ਦੱਸ।
ਉਹ ਯਾਰ ਅ, ਕਿਤੇ ਨਾ ਕੱਲ ਭਰਜਾਈ ਆਪਣੀ ਜੱਸੀ ਤੇ ਮੇਰੇ ਘਰ ਵਾਲੀ ਆਪਸ ਵਿੱਚ ਕੋਈ ਬੋਲ ਬਾਲ ਪਈਆਂ ਹੋਣਗੀਆਂ ਮਾੜਾ ਮੋਟਾ, ਤੇ ਉਹ ਉਹ ਭਰਜਾਈ ਉੱਧਰ ਬਾੜੇ 'ਚ ਜਾਂਦੀ ਹੋਊਗੀ ਤੇ ਮੇਰੇ ਘਰ ਵਾਲੀ ਨੇ ਮੂਹਰੇ।
ਹਾਂ ਉਹ ਆਹੋ ਆਹੋ ਮੈਨੂੰ ਦੱਸੀ ਸੀਗੀ, ਤੂੰ ਹੀ ਛੜਾਈਆਂ ਸੀਗੀਆਂ।
ਹਾਂ।
ਉਹ ਕੁਛ ਨਹੀਂ ਹੁੰਦਾ, ਇਹ ਤਾਂ ਊਈਂ ਜਿਵੇਂ ਉਹ ਗੱਲ ਪਤਾ ਨਹੀਂ ਕੀ ਭਰਿੰਡਾਂ ਖਾ ਕੇ ਜੰਮੀਆਂ ਨੇਗੀਆਂ ਮਾਂ ਦੀਆਂ ਧੀਆਂ। ਨਾ ਤਾਂ ਇੱਕ ਰੱਤੀ ਉਹ ਘੱਟ ਹੈ, ਨਾ ਇਹ ਘੱਟ ਹੈ।
ਹਾਂ, ਹੋਰ
ਹੁਣ ਤੂੰ ਸੁਣ ਲਾ, ਆ ਰਾਜੂ ਕਹਿਣਾ ਸਾਡੀ ਵਧੀਆ ਬਣਦੀ ਸੀਗੀ, ਦੁੱਖ ਦੇ ਸੁੱਖ ਦੇ ਵਧੀਆ ਕੰਮ ਆਉਂਦੇ ਸੀਗੇ।
ਠੀਕ ਹੈ।
ਪਤਾ ਨਹੀਂ ਇਹਦਾ ਕਿ- ਨਾ ਕੋਈ ਮੁੱਦਾ ਥਾ ਵੀ ਆ ਇਸ ਗੱਲ ਪਿੱਛੋਂ ਲੜ ਰਹੀਆਂ ਨੇਗੀਆਂ।
ਉਹ ਤਾਂ ਉਹੀ ਗੱਲ ਹੈ ਬਈ, ਮਾੜੀ ਮਾੜੀ ਗੱਲ ਤੇ ਹੀ ਲੜ ਪੈਂਦੀਆਂ ਨੇਗੀਆਂ, ਬੁੜੀਆਂ ਤਾਂ ਹੁੰਦੀਆਂ ਇਹੋ ਜਿਹੀਆਂ ਹੀ ਆ।
ਆ ਮੇਰੇ ਚਾਚੇ ਕੇ ਦੁੱਖ ਦੇ ਸੁੱਖ ਦੇ ਵਿਚਾਰੇ ਕੰਮ ਆਉਂਦੇ ਸੀਗੇ। ਇਹ ਇਹਦੇ ਨਾਲ ਪਤਾ ਨਹੀਂ ਕੀ ਉਹ ਮਾਸੀ ਨਾਲ ਪਤਾ ਨਹੀਂ ਉਹਨੇ ਇਹਨੂੰ ਕੋਈ ਮਾੜੀ ਮੋਟੀ ਗੱਲ ਕਹਿਤੀ ਹੋਊਗੀ।
ਠੀਕ ਹੈ।
ਉਹ ਸੱਚ ਹਾਂ, ਆਪਾਂ ਫੋਨ ਜੇ ਤੇ ਰੀਲਾਂ ਜਿਹੀਆਂ ਬਣਾਉਂਦੀ ਸੀਗੀ। ਉਹ ਕਹਿੰਦੀ ਪੁੱਤ ਵੀ ਵੀ ਚੱਲ ਆਹ ਭੈੜਾ ਲੱਗਦਾ ਧੀ ਪੁੱਤ ਹਨਾ।
ਅੱਛਾ। ਹਾਂ, ਬੁਰਾ ਲੱਗਦਾ ਹੈਗਾ।
ਹਾਂ ਅਕੇ ਹਾਂ ਜੀ ਹਾਂ, ਮੈਨੂੰ ਐਂ ਕਹਤਾ, ਮੈਂ ਨਹੀਂ, ਮੈਂ ਤੁਹਾਡੇ ਧੀ ਹੋਕਾ ਨਹੀਂ ਵੜਦੀ ਨਾ ਤੁਸੀਂ ਸਾਡੇ, ਅਸੀਂ ਤਾਂ ਮਰੇ ਤੇ ਨਾ ਆਈਏ ਨਾ, ਇਹੋ ਜਿਹੀਆਂ ਗੱਲਾਂ ਕਰਦੀਆਂ ਨਹੀਂ, ਕੀ ਕਰੇ।
ਉਹ ਲੈ, ਉਹ ਵੱਡੀ ਸੀਗੀ ਉਮਰ 'ਚ, ਚੱਲ ਜੇ ਕਹਿ ਤਾ ਤਾਂ ਕਿੱਡੀ ਕੁ ਗੱਲ ਸੀ, ਗੁੱਸਾ ਕਰਨ ਵਾਲੀ ਤਾਂ ਕੋਈ ਗੱਲ ਨਹੀਂ ਸੀ ਇਹਦੇ 'ਚ।
ਉਹੀ ਤਾਂ ਗੱਲ ਹੈ। ਚੱਲ ਕੋਈ ਨਹੀਂ, ਆ ਫੋਨ ਫਾਨ ਜਾਂ ਜਿਵੇਂ ਵੀ ਹੈਗੇ ਹਿਸਾਬ ਸਿਰ ਦੇ ਵਰਤੋਂ, ਆਪਾਂ ਐ ਨਹੀਂ ਕਹਿੰਦੇ। ਹੁਣ ਐਂ ਥੋੜ੍ਹਾ ਵੀ ਚੌਵੀ ਘੰਟੇ ਉਹ ਤੇ ਐਂ ਐਂ ਲੱਗੇ ਰਹੋ, ਫਿਰ ਘਰ ਦੇ ਕੰਮ ਕਦੋਂ ਕਰਾਂਗੇ ਆਪਾਂ?
ਹਾਂ ਹਾਂ, ਉਹੀ ਤਾਂ ਗੱਲ ਹੈ ਬਈ, ਇਹ ਫੋਨ ਦਾ ਵੀ ਨਾ ਨਸ਼ਾ ਬਣਦਾ ਜਾਂਦਾ ਹੈਗਾ, ਆਦਤ ਪਈ ਜਾਂਦੀ ਹੈ ਲੋਕਾਂ ਨੂੰ, ਇਹ ਵੀ ਮਾੜੀ ਹੈਗੀ।
ਉਹ ਬਸ ਭਰਾਵਾ, ਕੰਮ ਨੂੰ ਤਾਂ ਕੋਈ ਹੱਥ ਨਹੀਂ ਲਾਉਂਦਾ ਹੈਗਾ, ਬਸ ਐਂ ਚੌਵੀ ਘੰਟੇ ਵੀ ਆਹ ਵੀਡੀਓ ਵੀਡੀਓ ਬਣਾ ਕੇ ਐਂ ਐਂ ਚੱਲੀ ਜਾਣ ਚੁੱਲ੍ਹੇ।
ਹੋਰ।
ਤੇ ਹੁਣ ਇਹਨੂੰ ਐਂ ਨਹੀਂ ਅਕਲ ਆਉਂਦੀ ਹੈਗੀ ਵੀ ਦੁੱਖ ਦੇ ਸੁੱਖ ਦੇ ਗੁਆਂਢੀ ਕੰਮ ਆਊਗਾ
ਹਾਂ, ਇਹ ਤਾਂ ਗੱਲ ਹੈਗੀ ਹੈ ਬਾਈ।
ਹੈਂ। ਹੁਣ ਭਾਵੇਂ ਲੱਖ ਰਿਸ਼ਤੇਦਾਰੀ ਹੈਗੀ ਉਹਦੀ, ਜਦੋਂ ਮੈਂ ਗੱਲ ਕਰੂੰ ਮੇਰੇ ਪੇਕੇ ਜੀ, ਮੇਰੇ ਦੋ ਭਰਾ ਡਾਂਗਾਂ ਵਰਗੇ, ਮੇਰੇ ਐਂ ਆਨੀ ਸਰ ਨੂੰ ਮੈਨੂੰ ਫਿਰ ਟਿਕਾਉਣੀ ਪੈਂਦੀ।
ਹਾਂ ਹੂੰ
ਫਿਰ ਤੁਸੀਂ ਕੱਲ ਗੱਲ ਮੈਂ ਕਿਹਾ ਮੋਟਰਸਾਈਕਲ ਦੀ ਕਰਕੇ ਵਿਆਹ 'ਚ ਤੇ ਦੇ ਦਾ ਸਕੂਟਰ, ਫੇਰ ਇਹ ਮਾੜੀ ਜਿਹੀ ਟਿਕਦੀ ਹੈਗੀ।
ਹਾਂ ਹਾਂ
ਚੱਲ ਕੋਈ ਨਹੀਂ, ਐਂ ਕਿਹੜਾ ਆਪਾਂ ਤਾਂ ਕਿਹੜਾ ਕੋਈ ਹੁਣ ਦਾਜ ਦੇ ਭੁੱਖੇ, ਆਪਦੀ ਮਿਹਨਤ ਕਰਨੀ ਪਊ ਕਿਰਤ ਬਾਈ ਹਨਾ। ਤੇ ਹੁਣ ਚੱਲ ਗੱਲ ਤਾਂ ਐਂ ਕਰਦੇ ਆਂ ਕਿ ਇੰਦਰ, ਚੱਲ ਜੇ ਆਪਣੀ ਦੋ ਭਰਾਵਾਂ ਦੀ ਬਣਦੀ ਹੈ ਬਾਈ, ਕੋਈ ਦੁੱਖ ਸੁੱਖ ਹੋ ਗਿਆ ਰਾਤ ਬਰਾਤੇ, ਕੋਈ ਬੰਦਾ ਬਿਮਾਰ ਹੋ ਗਿਆ, ਕੰਮ ਪਹਿਲਾਂ ਰਿਸ਼ਤੇਦਾਰ, ਹੁਣ ਇਹਦੇ ਭਰਾ ਕਦੋਂ ਆਏ, ਕਿੱਥੇ ਤੂੰ ਕੋਲੇ ਬੈਠਾ।
ਹਾਂ ਹਾਂ ਇਹ ਹਾਂ ਹਾਂ ਇਹ ਤਾਂ ਗੱਲ ਹੈਗੀ ਹੈ ਬਈ, ਆਂਢ ਗੁਆਂਢ 'ਚ ਤਾਂ ਬਣਾ ਕੇ ਰੱਖਣੀ ਪੈਂਦੀ ਹੈ, ਕੀ ਪਤਾ ਕਦੋਂ ਲੋੜ ਪੈ ਜੇ। ਹੁਣ ਕਦੋਂ ਰਿਸ਼ਤੇਦਾਰ ਪਹੁੰਚਣਗੇ, ਕਦੋਂ ਨੂੰ ਕੰਮ ਹੋਇਆ। ਗੁਆਂਢੀ ਨੂੰ ਮਾੜਾ ਜਿਹਾ ਬੋਲ ਮਾਰਦੇ, ਅਗਲਾ ਨਾਲ ਦੀ ਨਾਲ ਆ ਖੜਦਾ ਹੈਗਾ।
ਯਾਰ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਇੰਦਰਾ, ਵੀ ਚੱਲ ਇਹਨੇ ਯਾਰ ਮੇਰੇ ਚਾਚੇ ਕਿਆ ਨਾ ਵੀ ਚੱਲ ਹੁਣ ਸਾਡੀ ਟੁੱਟ ਫੁੱਟ ਜੀ ਕਰਾਤੀ, ਉਹ ਰਾਜੂ ਨਾਲ ਚੱਲ ਕੰਧ ਸਾਂਝੀ ਸੀ ਉਹਦੇ ਨਾਲ ਕਰਾਤੀ, ਇਹਨਾਂ ਦਾ ਹੱਲ ਕੀ ਕੱਢ ਗਏ ਯਾਰ?
ਹਾਂ ਬਾਈ। ਹਾਂ, ਹੱਲ ਬਾਈ ਸਮਝਾ ਤਾਂ ਤੈਨੂੰ ਮੈਂ ਕੀ ਦੱਸਾਂ ਬਾਈ ਯਾਰ, ਊਂ ਚੱਲ ਕਹੇ ਤੋਂ ਤਾਂ ਫਿਰ ਆਪਦੇ ਘਰ ਦਾ ਪਰਦਾ ਚੱਕਿਆ ਜਾਂਦਾ ਹੈਗਾ। ਹੁਣ ਜਦੋਂ ਮੈਂ ਇਹਨਾਂ ਨੂੰ ਛਡਾਉਣ ਲੱਗਿਆ, ਮੇਰੇ ਵਾਲੀ ਤਾਂ ਮੈਨੂੰ ਕਦਾ ਕਦਾ ਪਈ ਗਈ।
ਹੂੰ ਅੱਛਾ,
ਲੈ ਦੱਸ ਭਲਾ ਤੀਵੀਂ ਬੰਦੇ ਨੂੰ ਐਂ ਬੋਲਦੀ ਹੁੰਦੀ ਹੈਗੀ। ਹਾਰ ਕੇ ਘੂਰ ਕੱਪ ਕੇ ਮੈਂ ਮਸਾਂ ਅੰਦਰ ਵਾੜੀ।
ਗੱਲ ਤਾਂ ਉਹੀ ਹੈ, ਨਹੀਂ ਤਾਂ ਗੱਲ ਤੇਰੀ ਠੀਕ ਹੈਗੀ।
ਹੋਰ।
ਤੇ ਮੇਰੇ ਕੋਲੇ ਵੀ ਘਰੇ ਆ ਕੇ ਐਂ ਦੱਸਦੀ ਸੀਗੀ ਤਾਂ ਹਾਂ, ਫਿਰ ਮੈਂ ਵੀ ਮਾੜਾ ਜਿਹਾ ਖਰ ਕੀਤੀ ਲਾਹ ਪਾ ਜੀ,
ਅੱਛਾ, ਜਾਂ ਤਾਂ ਫਿਰ ਐਂ ਕਰੀਏ ਬਾਈ, ਹੁਣ ਦੇਖ ਲੈ ਪਿਆਰ ਨਾਲ ਤਾਂ ਤੂੰ ਵੀ ਸਮਝਾ ਲਿਆ ਤੇ ਮੈਂ ਵੀ ਸਮਝਾ ਲਿਆ ਹਨਾ।
ਬਾਹਲਾ ਮੱਥਾ ਮਾਰ ਲਿਆ, ਇਹਨਾਂ ਦੇ ਖਾਨੇ 'ਚ ਨਹੀਂ ਬਾਈ ਵੜਦੀ ਗੱਲ।
ਹਾਂ, ਜਾਂ ਤਾਂ ਫਿਰ ਭਰਾਵਾ ਸਰਵਿਸ ਕਰੇ ਤੂੰ ਲੋਟ ਆਉਣਗੀਆਂ, ਮੈਂ ਤਾਂ ਲੱਗਦਾ ਇਹ ਤਾਂ ਫਿਰ।
ਗੱਲ ਇਹੀ ਹੈ ਸਿਆਣੇ ਵਾਲੀ ਹੈ ਨਾ।
ਹਾਂ
ਮੈਂ ਕਹਿੰਦਾ ਜਿੰਨਾ ਆਪਾਂ ਇਹਨਾਂ ਦੀ ਐਂ ਕਰਦੇ ਵੀ ਚੱਲ ਬਰਾਬਰ ਦੀਆਂ ਨੇ ਵਿਚਾਰੀਆਂ ਹੈ ਨਾ, ਕੀ ਕੀ ਫਰਕ ਹੈ।
ਹਾਂ ਹਾਂ ਲੋਕ ਕਹਿਣਗੇ ਵੀ ਤੀਵੀਂ ਤੇ ਹੱਥ ਚੱਕੀ ਜਾਂਦਾ ਹੈਗਾ।
ਹਾਂ ਹਾਂ ਗੱਲੋਂ ਡਰਦੇ ਆ, ਫਿਰ ਐਂ ਕਰਦੇ ਆ, ਹੋਰ ਤਾਂ ਸਾਰੇ ਹੁਣ ਹੱਥ ਕੰਡੇ ਅਪਣਾ ਲਏ, ਆਹੀ ਰਹਿ ਗਿਆ।
ਹੋਰ। ਹਾਂ ਹਾਂ, ਗੱਲ ਤਾਂ ਇਹੀ ਹੈ।
ਫਿਰ ਮੈਂ ਕਹਿੰਦਾ ਵੀ ਜਿਵੇਂ ਕਹਿੰਦੇ ਹੁੰਦੇ ਵੀ ਸ਼ੁਭ ਕੰਮ ਦੇ ਵਿੱਚ ਫਿਰ ਦੇਰੀ ਕਾਹਤੋਂ
ਹਾਂ, ਇਹ ਵੀ ਗੱਲ ਤੇਰੀ ਠੀਕ ਹੈ ਬਾਈ।
ਹੈਂ। ਚੱਲ ਮੇਰਾ ਵੀ ਆਹ ਨਿਬੜ ਗਿਆ ਕੰਮ ਕਾਰ ਤੇ ਕਰਦਾ ਸ਼ੁਰੂਆਤ, ਹਾਂ ਅਹੀਂ ਲੋਟ ਆਉਂਦੇ।
ਮੈਂ ਤਾਂ ਕਹਿਣਾ ਠੀਕ ਹੈ, ਚੱਲ ਫਿਰ ਕਰਦੇ ਹਾਂ ਸਰਵਿਸ ਇਹਨਾਂ ਦੀ ਵੀ। ਹਾਂ।